ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ।
ਅੱਛਾ।
ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਹੈਂ?
ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ।
ਅੱਛਾ। ਹੈਂ?
ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਇਹ ਕੀ ਹੋਇਆ? ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਤਾ ਨਹੀਂ। ਉਹ ਮੈਂ ਦੱਸਦਾ ਹੋਇਆ ਕੀ।
ਬੋਲੋ।
ਮੈਂ ਲੈ ਕੇ ਆਇਆ ਨੇਹਾ ਦੇ ਲਈ ਸੂਟ।
ਅੱਛਾ।
ਠੀਕ ਹੈ, ਤੇ ਲਿਆ ਕੇ ਮੈਂ ਆਪਣੇ ਬੈਗ 'ਚ ਰੱਖਤਾ।
ਅੱਛਾ।
ਹੁਣ ਮੈਂ ਤਾਂ ਸੂਟ ਪਾਣਾ ਨਹੀਂ, ਠੀਕ ਹੈ, ਨੇਹਾ ਨੂੰ ਪਤਾ ਨਹੀਂ ਕਿ ਮੇਰੇ ਬੈਗ 'ਚ ਸੂਟ ਹੈ। ਤਾਂ ਮੈਂ ਲਿਆਇਆ, ਮੈਂ ਪਾਇਆ ਨਹੀਂ, ਕਿਉਂਕਿ ਸੂਟ ਤਾਂ ਮੈਂ ਪਾਣਾ ਨਹੀਂ, ਇਹਨੇ ਪਾਣਾ, ਠੀਕ ਹੈ। ਇਹਨੂੰ ਪਤਾ ਨਹੀਂ ਮੇਰੇ ਬੈਗ 'ਚ ਸੂਟ ਹੈ।
ਜਿਹਨੇ ਪਾਇਆ ਉਹਨੂੰ ਪਤਾ ਨਹੀਂ।
ਹਾਂ। ਤੇ ਇਹਨੂੰ ਪਤਾ ਹੀ
ਉਹਨੇ ਪਾਇਆ ਤਾਂ ਹੈਗਾ ਨਾ।
ਨਹੀਂ ਨਹੀਂ, ਇਹਨੇ ਪਾ ਤਾਂ ਇਹ ਹਾਂ, ਅੱਗੇ ਸੁਣੋ ਕਹਾਣੀ ਕੀ ਹੋਇਆ ਕਿ ਮੈਂ ਲੈ ਕੇ ਆਇਆ ਸੂਟ, ਠੀਕ ਹੈ, ਨੇਹਾ ਨੂੰ ਨੇ ਲਿਆਇਆ ਤੇ ਮੈਂ ਤਾਂ ਪਾਣੇ ਮੈਂ ਬੈਗ 'ਚ ਪਾ ਕੇ ਰੱਖਤਾ। ਨੇਹਾ ਨੇ ਮੇਰੇ ਬੈਗ ਖੋਲਿਆ, ਸੂਟ ਪਾ ਲਿਆ, ਲੇਕਿਨ ਇਹ ਨਹੀਂ ਪਤਾ ਕਿ ਇਹ ਸੂਟ ਮੈਂ ਲੈ ਕੇ ਆਇਆ।
ਗਲਤ ਜਵਾਬ।
ਕਹਾਣੀ ਬਣੀ ਨਹੀਂ ਵੈਸੇ।
ਗਲਤ ਜਵਾਬ, 101% ਗਲਤ ਜਵਾਬ।
ਇੱਕ ਮਿੰਟ, ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ,
ਜਿਹਨੇ ਉਹਨੂੰ ਪਤਾ ਨਹੀਂ।
ਇੱਕ ਮਿੰਟ।
ਮਤਲਬ ਕਿ ਨਾ ਉਹਨੂੰ ਪਤਾ, ਨਾ ਉਹਨੇ ਦੇਖਿਆ।
ਇੱਕ ਮਿੰਟ, ਇਹ ਬੁਝਾਰਤ ਸੁਣੀ ਹੋਈ ਲੱਗਦੀ ਹੈ। ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ
ਉਹਨੇ ਦੇਖਿਆ ਵੀ ਨਹੀਂ ਤੇ ਉਹਨੂੰ ਪਤਾ ਵੀ ਨਹੀਂ ਹੈਗਾ ਵੀ ਮੇਰੇ ਪਾਇਆ ਇਹ ਚੀਜ਼।
ਉਹਨੇ ਦੇਖਿਆ ਨਹੀਂ। ਮੈਂ ਕਿਹਾ ਮੈਂ ਪਹਿਲੇ ਕੀ ਬੋਲ ਗਿਆ? ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ। ਪਾਇਆ ਨਹੀਂ ਤਾਂ ਪਹਿਨਿਆ ਨਹੀਂ ਤੇ ਗੱਲ ਤਾਂ ਇੱਕੋ ਹੀ ਹੈ ਨਾ। ਖੈਰ, ਤੇ ਪੁਲਿਸ ਵਾਲੇ ਬਾਈ ਜੀ ਬੈਠੇ ਆ ਰਹੇ ਨੇ, ਹੈਲੋ ਹੈਲੋ ਕਰ ਰਹੇ ਨੇ।
ਹੁਣ ਦੱਸੋ।
ਹੈਲੋ ਬਾਈ ਜੀ, ਕੀ ਹਾਲ ਨੇ? ਇਹਨਾਂ ਨੂੰ ਪਤਾ ਕਿ ਹਰ ਵਾਰੀ ਇੱਥੇ ਆ ਕੇ ਬੈਠਦੇ ਨੇ।
ਆਪਣੀ ਫਿਕਸ ਲੋਕੇਸ਼ਨ ਇਹੀ ਆ। ਅਗਰ ਤੁਸੀਂ ਅਟਲ ਟਨਲ ਸਾਈਡ ਆਨੇ ਹੋਗੇ ਤਾਂ ਇਹ ਵਾਲੀ ਲੋਕੇਸ਼ਨ ਹੈ ਜੋ ਕਦੇ ਮਿਸ ਨਾ
ਹਾਂ, ਹੁਣ ਤਾਂ ਜਾਮ ਹੋ ਗਈ। ਕਦੇ ਮਿਸ ਨਾ ਕਰਿਓ ਬਾਈ, ਠੀਕ ਹੈ। ਤੇ ਅੱਗੇ ਜਾਓਗੇ 200 ਰੁਪਏ ਲੱਗਣਗੇ ਜਾਣ ਦੇ ਵੈਸੇ ਤਾਂ, ਠੀਕ ਹੈ।
ਵੈਸੇ ਜਾ ਸਕਦੇ ਹੋਗੇ ਤੁਸੀਂ।
ਜਾ ਸਕਦੇ ਹੋ, ਸਵੇਰੇ ਸਵੇਰੇ ਨਿਕਲ ਜਾਇਆ ਕਰੋ।
ਅਗਰ ਸਾਜਰੇ ਸਾਜਰੇ ਨਿਕਲਣਾ ਵਿਦਆਊਟ 200 ਰੁਪਏ ਲਗਾ ਕੇ, ਫਿਰ ਤੁਸੀਂ ਆਓ 3:30 ਤੋਂ 5 ਵਜੇ ਦੇ ਵਿੱਚ ਵਿੱਚ।
ਹੈਂ ਬਾਈ ਜੀ? 5-5 ਵਜੇ ਦੇ ਵਿੱਚ ਬਾਅਦ ਨਿਕਲ ਜਾਇਆ ਕਰੋ।
5 ਵਜੇ ਤੋਂ ਪਹਿਲਾਂ ਪਹਿਲਾਂ ਨਿਕਲ ਜਾਓ।
ਵਰਨਾ 200 ਰੁਪਏ ਲੱਗਦੇ ਨੇ।
ਸਾਡੇ ਵਰਗੇ ਤਾਂ ਇਹੋ ਜਿਹੇ ਨੇ, 4 ਵਜੇ ਆ ਕੇ ਉਰੀ ਖੜ ਜਾਂਦੇ ਨੇ, ਅੱਗੇ ਜਾਣ ਦੀ ਸੋਚਦੇ ਹੀ ਨਹੀਂ ਹੈਗੇ।
ਤਾਂ ਹੀ ਤਾਂ ਅਗਲੇ ਕਹਿੰਦੇ ਨੇ ਬਾਈ ਜੀ ਤੁਸੀਂ ਸਵੇਰੇ ਆਏ ਹੋ, ਸਾਡੇ ਤੋਂ ਪਹਿਲੇ ਆਏ ਨੇ ਹੋ।
ਤੁਸੀਂ ਹੋਵੋਗੇ। ਹੋਰ।
ਖੈਰ ਚਲੋ, ਤੇ ਕਿੱਥੇ ਸੀ ਆਪਾਂ?
ਜਵਾਬ।
ਇਹਦਾ ਜਵਾਬ ਹੈ ਨੇਹਾ ਜੀ ਕਫਨ।
ਕਿੱਦਾਂ?
ਜਿਹਨੇ ਲਿਆਇਆ ਉਹਨੇ ਪਾਇਆ ਨਹੀਂ। ਕਫਨ ਜਿਹੜਾ ਹੈ, ਜਿਹੜਾ ਬੰਦਾ ਲੈ ਕੇ ਆਉਂਦਾ ਉਹ ਤਾਂ ਪਾਉਂਦਾ ਨਹੀਂ।
ਹਾਂਜੀ।
ਤੇ ਜਿਹਦੇ ਪਾਇਆ ਉਹ ਬੰਦਾ ਤਾਂ ਹੁਣ ਪਰਮਾਤਮਾ ਨੂੰ ਪਿਆਰਾ ਹੋ ਗਿਆ, ਉਹਨੂੰ ਪਤਾ ਹੀ ਨਹੀਂ ਕਿ ਉਹਨੇ ਕਫਨ ਪਾਇਆ ਨਾ ਪਾਇਆ, ਪਾਓ ਨਾ ਪਾਓ, ਉਹਨੂੰ ਕੀ ਫਰਕ ਪੈਣਾ।
ਬਿਲਕੁਲ।
ਠੀਕ ਹੈ, ਸੋ ਇਹਦਾ ਸਹੀ ਜਵਾਬ ਹੈ ਜੀ ਕਫਨ।